ਮਿੰਟੂ ਜੀ, ਰਾਜ ਸਭਾ ਸੀਟ ਦੀ ਗੱਲ ਹੋ ਰਹੀ ਸੀਗੀ ਤੇ ਤੁਸੀਂ ਦੱਸਿਆ ਵੀ ਸੀਗਾ ਕਿ ਆਮ ਆਦਮੀ ਪਾਰਟੀ ਕੋਲ ਇਸ ਵਾਰ ਫੁੱਲ ਅਥਾਰਟੀ ਹੈ, ਪਰ ਪਹਿਲਾਂ ਇੱਕ ਉਦਯੋਗਪਤੀ ਅਰੋੜਾ ਸਾਹਿਬ ਤੇ ਹੁਣ ਕਹਿੰਦੇ ਕਿ ਫੇਰ ਇੱਕ ਹੋਰ ਉਦਯੋਗਪਤੀ ਸਾਹਿਬ ਅੱਗੇ ਆ ਸਕਦੇ ਨੇ, ਆਮ ਆਦਮੀ ਪਾਰਟੀ ਗੁਪਤਾ ਸਾਹਿਬ ਨੂੰ ਲੈ ਕੇ ਆ ਰਹੀ ਹੈ।
ਹਾਂਜੀ, ਦੇਖੋ, ਗੁਪਤਾ ਸਾਹਿਬ, ਮੈਂ ਉਹਨਾਂ ਬਾਰੇ ਕੱਲ ਲਿਖਿਆ ਸੀਗਾ ਕਿ ਕਈ ਵਾਰ ਅਸੀਂ ਕਹਿੰਦੇ ਆ ਕਿ ਯਾਰ ਸੱਤਾ ਤੋਂ ਵੱਡੀ ਕੋਈ ਪਾਵਰ ਨਹੀਂ ਹੈ, ਪਰ ਸੱਤਾ ਦੀ ਵੀ ਮਾਂ ਹੈ ਮਨੀ, ਪੈਸਾ, ਧਨ।
ਹੂੰ। ਜੀ। ਬਿਲਕੁਲ।
ਧਨ ਤੇ ਧਨ ਧਨ ਕਰਵਾ ਦਿੰਦਾ, ਤੁਹਾਨੂੰ ਪਤਾ ਹੀ ਆ। ਇਸ ਦੌੜ ਦੇ ਵਿੱਚ ਇੱਕ ਹੋਰ ਕਾਰੋਬਾਰੀ ਵੀ ਸੀਗਾ
ਉਹ ਵੀ ਕਾਰੋਬਾਰੀ ਸੀ।
ਲੁਧਿਆਣੇ ਤੋਂ। ਸਰ, ਤੁਸੀਂ ਲਿਸਟ ਚੱਕੋ ਨਾ।
ਲੁਧਿਆਣੇ 'ਚ ਜ਼ਿਆਦਾਤਰ।
ਸਰ, ਤੁਸੀਂ ਲਿਸਟ ਚੱਕੋ ਜਿੰਨੇ ਵੀ ਇਹਨਾਂ ਦੇ ਰਾਜ ਸਭਾ 'ਚ, ਕਿਉਂਕਿ ਰਾਜ ਸਭਾ ਦੀਆਂ ਜਿੰਨੀਆਂ ਸੀਟਾਂ ਉਹ ਆਮ ਆਦਮੀ ਪਾਰਟੀ ਕੋਲ ਹੀ ਆ, ਕਿਉਂਕਿ ਮੈਂਡੇਟ ਬਹੁਤ ਤਕੜਾ ਸੀਗਾ ਨਾ।
ਹੂੰ। ਜੀ। ਹੂੰ।
ਵਿਧਾਇਕਾਂ ਦੇ ਸਿਰ ਤੇ, ਨੰਬਰ ਦੇ ਸਿਰ ਤੇ ਤੁਹਾਡੇ ਹਿੱਸੇ ਸੀਟਾਂ ਆਉਣੀਆਂ ਹੁੰਦੀਆਂ। ਹੁਣ ਤੁਸੀਂ ਨੋਟ ਕਰੋ ਕਿ ਬਈ ਇਹਨਾਂ ਦੇ ਵਿੱਚ ਕਾਰੋਬਾਰੀ ਤੇ ਬਾਹਰੀ,
ਜੀ।
ਸਾਹਨੀ ਸਾਹਿਬ ਕਾਰੋਬਾਰੀ, ਮਿੱਤਲ ਸਾਹਿਬ ਕਾਰੋਬਾਰੀ, ਅਰੋੜਾ ਸਾਹਿਬ ਕਾਰੋਬਾਰੀ ਸੀ, ਠੀਕ ਹੈ ਜੀ, ਉਹਨਾਂ ਦੀ ਜਗ੍ਹਾ ਫੇਰ ਕਾਰੋਬਾਰੀ।
ਹੂੰ। ਅਰੋੜਾ ਸਾਹਿਬ, ਬਿਲਕੁਲ। ਹੂੰ।
ਤੇ ਜੇ ਤੁਸੀਂ ਵੇਖੋਗੇ ਗੌਰ ਦੇ ਨਾਲ, ਬਾਹਰੀ ਆ ਗਏ, ਪਾਠਕ ਸਾਹਿਬ ਆ ਗਏ, ਰਾਘਵ ਸਾਹਿਬ ਆ ਗਏ,
ਹੂੰ।
ਸਾਹਨੀ ਸਾਹਿਬ ਵੀ ਵੈਸੇ ਕੋਟਕਪੂਰੇ ਤੋਂ ਨੇ ਬੇਸਿਕਲੀ, ਪਰ ਹੁਣ ਪੰਜਾਬ 'ਚ ਨਹੀਂ ਰਹਿੰਦੇ, ਲੰਬੇ ਸਮੇਂ ਤੋਂ ਉਹਨਾਂ ਦਾ ਕਾਰੋਬਾਰ ਦਿੱਲੀ 'ਚ ਸੈੱਟ ਹੈ।
ਜੀ। ਹੂੰ। ਜੀ।
ਸੀਚੇਵਾਲ ਸਾਹਿਬ ਨੂੰ ਛੱਡ ਦਈਏ ਤਾਂ ਤੁਸੀਂ ਗੌਰ ਨਾਲ ਇੱਕ ਚੀਜ਼ ਦੇਖੋ ਯਾਰ, ਕੀ ਐਸੀ ਨੁਮਾਇੰਦਗੀ ਹੈ ਵਿੱਚ? ਤੁਹਾਡੇ ਕੋਲ ਸਾਰੀਆਂ ਸੀਟਾਂ ਨੇ ਤੇ ਇੰਡੀਆ ਪੂਰੇ ਦੇ ਵਿੱਚ ਬਈ ਜੇ ਆਪਾਂ ਇੱਥੇ ਦੇਖੀਏ ਗਿਣਤੀ ਦੇ ਪੱਖੋਂ, ਗਿਣਤੀ ਦੇ ਪਰੋਂ ਐਸਸੀ ਵਸੋਂ ਤੁਹਾਨੂੰ ਸਭ ਤੋਂ ਜ਼ਿਆਦਾ ਪੰਜਾਬ 'ਚ ਮਿਲੇਗੀ
ਹੂੰ। ਜੀ ਜੀ। ਹੂੰ। ਬਿਲਕੁਲ।
ਪਰਸੈਂਟੇਜ ਦੇ ਹਿਸਾਬ ਨਾਲ।
ਜੀ ਜੀ।
ਤੁਸੀਂ ਵੇਖੋ ਤੇ ਸਹੀ ਕਿ ਉਹ ਲਿਸਟ ਕੱਢ ਲਓ, ਗੂਗਲ ਮਾਰ ਲਓ, ਲਿਸਟ ਤੁਹਾਡੇ ਸਾਹਮਣੇ ਆ ਜਾਏਗੀ, ਦੇਖੋ ਉਹ ਨੁਮਾਇੰਦਗੀ ਹੈ।
ਹੂੰ। ਜੀ ਜੀ।
ਫਿਰ ਕੀ ਔਰਤ ਵਰਗ ਦੀ ਨੁਮਾਇੰਦਗੀ ਹੈ? ਫਿਰ ਇਸ ਤੋਂ ਇਲਾਵਾ ਮਜ਼ਦੂਰ ਜਾਂ ਕਿਸਾਨ ਵਰਗ ਜੋ ਬੈਕਬੋਨ ਨੇ ਪੰਜਾਬ ਦੇ, ਉਹਨਾਂ ਦੀ ਨੁਮਾਇੰਦਗੀ ਹੈ?
ਹੂੰ। ਜੀ।
ਇਹ ਬੜੇ ਵੱਡੇ ਸਵਾਲ ਤੁਹਾਡੇ ਸਾਹਮਣੇ ਮੈਂ ਰੱਖ ਰਿਹਾ ਸਾਹਿਬ।
ਸਵਾਲ ਨੇ, ਬਿਲਕੁਲ। ਹੂੰ।
ਇਹ ਬਹੁਤ ਵੱਡੇ ਸਵਾਲ ਨੇ ਤੇ ਬੜੇ ਮਾਇਨਾਖੇਜ਼ ਸਵਾਲ ਨੇ। ਇਹ ਨਾ ਇਹਨੂੰ ਇੱਕ ਆਲੋਚਨਾ ਦੇ ਤੌਰ ਤੇ ਨਾ ਲਿਓ, ਇਹਨੂੰ ਇੱਕ ਸਿਨੈਰੀਓ ਦੇ ਤੌਰ ਤੇ ਲਿਓ, ਦ੍ਰਿਸ਼ਟਾਂਤ ਦੇ ਤੌਰ ਤੇ ਲਿਓ, ਵਰਤਾਰੇ ਦੇ ਤੌਰ ਤੇ ਲਿਓ ਕਿ ਪੰਜਾਬੀਆਂ ਦੇ ਨਾਲ ਯਾਰ ਇਹ ਪੋਲੀਟੀਕਲ ਵਰਤਾਰਾ ਕਿਸ ਤਰ੍ਹਾਂ ਦਾ ਹੈ ਕਿ ਤੁਹਾਡੀ ਐਸਸੀ ਵਸੋਂ ਰਾਜ ਸਭਾ ਚੋਂ ਬਾਹਰ ਯਾਰ।
ਜੀ। ਬਿਲਕੁਲ। ਹੂੰ। ਹੂੰ
ਮੇਰੇ ਖਿਆਲ ਦੇ ਨਾਲ ਜੇ ਗੌਰ ਨਾਲ ਦੇਖੋਗੇ ਤਾਂ, ਜੇ ਆਪਾਂ ਦੇਖੀਏ ਤਾਂ ਜੱਟ ਵੀ ਨਹੀਂ ਆਏਗਾ।
ਹੂੰ ਦੇਖੋ ਕਿੰਨਾ ਕੁ ਖੋਜ ਪੜਤਾਲ ਦਾ ਵਿਸ਼ਾ ਬਣ ਗਿਆ ਤੇ।
ਇੰਟਰਸਟਿੰਗ ਹੈ, ਇਸ ਲਿਸਟ ਨੂੰ ਦੇਖੋ ਯਾਰ। ਮੈਂ ਉਹੀ ਤਾਂ, ਗੌਰ ਨਾਲ ਇਹਨਾਂ ਚੀਜ਼ਾਂ ਨੂੰ ਦੇਖੋ ਤੁਸੀਂ,
ਜੀ।
ਇਹ ਬਹੁਤ ਵੱਡੀ ਗੱਲ ਹੈ।
ਹੂੰ।
ਚਲੋ ਲੋਕ ਸਭਾ ਦੇ ਵਿੱਚ ਤੇ ਮਾਲਵਿੰਦਰ ਸਿੰਘ ਕੰਗ ਹੈਗੇ ਆ, ਇਹਨਾਂ ਦੇ ਕੋਲ ਬਹੁਤ ਵੱਡਾ ਸਿੱਖ ਚਿਹਰਾ ਹੈ, ਅਕਸਰ ਬੋਲਦਾ ਵੀ ਬਹੁਤ ਖੂਬਸੂਰਤ ਹੈ ਤੇ ਬੜਾ ਮਾਇਨਾ ਰੱਖਣ ਵਾਲਾ ਹਮੇਸ਼ਾ ਉਹਨਾਂ ਦਾ ਭਾਸ਼ਣ ਹੁੰਦਾ।
ਜੀ ਜੀ।
ਪਰ ਆਹ ਇੱਕ ਬਹੁਤ ਵੱਡਾ ਪ੍ਰਸ਼ਨ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ
ਹੂੰ।
ਕਿ ਯਾਰ ਸਾਡੀ ਨੁਮਾਇੰਦਗੀ ਠੀਕ ਹੈ, ਤੁਹਾਡੇ ਜਦੋਂ ਲੋਕਾਂ ਨੇ ਤੁਹਾਨੂੰ ਵਿਧਾਇਕ ਚੁਣ ਕੇ ਦਿੱਤੇ, ਤੁਹਾਡੀ ਜ਼ਿੰਮੇਵਾਰੀ ਤੋਂ ਤੁਹਾਨੂੰ ਅਸੀਂ ਜ਼ਿੰਮੇਵਾਰੀ ਸੌਂਪਤੀ ਸਟੇਟ ਨੇ ਤੁਸੀਂ, ਪਰ ਕੀ ਤੁਸੀਂ ਉਸ ਜ਼ਿੰਮੇਵਾਰੀ ਦੇ ਨਾਲ ਨਿਆਂ ਕਰ ਰਹੇ ਹੋ?
ਜੀ। ਹਾਂ, ਉਸ ਤੋਂ ਬਾਅਦ ਚਲੋ ਅਗਲਾ ਫੈਸਲਾ ਤੁਸੀਂ ਕਰ। ਹੂੰ।
ਇੱਕ ਵੱਡਾ ਪ੍ਰਸ਼ਨ ਹੈ ਸਰ। ਹੁਣ ਆ ਜਾਓ ਉੱਥੇ ਜੋ ਤੁਹਾਡਾ ਮੂਲ ਪ੍ਰਸ਼ਨ ਹੈ ਕਿ ਇਹ ਦੋ ਕਾਰੋਬਾਰੀ ਸੀ ਇਸ ਦੌਰ 'ਚ, ਗੁਪਤਾ ਸਾਹਿਬ ਤਾਂ ਗੁਪਤਾ ਸਾਹਿਬ ਠਹਿਰੇ, ਉਹ ਪੰਜਾਬ ਦੇ ਅੰਬਾਨੀ ਹੈ, ਪੰਜਾਬ ਦੇ ਅੰਬਾਨੀ ਆ, ਜਿੱਦ ਦੇ ਉਹ ਬੜੇ ਪੱਕੇ ਆ।
ਜੀ। ਹੂੰ। ਹੂੰ।
ਮੈਂ ਦੱਸਿਆ ਵੀ ਸੀ ਕੱਲ ਕਿ ਕਿਸੇ ਬੰਦੇ ਨੇ ਇਹਨਾਂ ਨੂੰ ਨੀਵਾਂ ਦਿਖਾਇਆ ਸੀ, ਪਟਿਆਲੇ ਤੋਂ ਆ, ਬਜ਼ੁਰਗ ਹੈ, ਕ੍ਰਿਕਟ ਸਾਂਭੀ ਰੱਖੀ ਉਹਨੇ, ਮੇਰੇ ਖਿਆਲ ਦੇ ਨਾਲ ਜੇ ਜ਼ਿਆਦਾ ਨਹੀਂ ਤੇ 50-60 ਸਾਲ ਪੰਜਾਬ ਦੀ ਪੂਰੀ ਕ੍ਰਿਕਟ।
ਜੀ। ਜੀ।
ਮਾੜਾ ਜਿਹਾ ਪੇਚਾ ਪਿਆ, ਕੈਪਟਨ ਦੇ ਉਹ ਨੇੜੂ ਸੀ ਬਹੁਤ ਜ਼ਿਆਦਾ, ਕੈਪਟਨ ਦੇ ਸ਼ਹਿਰ ਚੋਂ, ਕੈਪਟਨ ਦੀ ਰਾਜ ਦੇ ਵਿੱਚ ਹੀ ਸੀ ਬੁਲਾਈ ਗੁਪਤਾ ਜੀ ਨੇ।
ਹੂੰ। ਜੀ।
ਅਕਾਲੀ ਸਰਕਾਰ ਵੇਲੇ ਵੀ ਗੁਪਤਾ ਜੀ ਗੁਪਤ ਥੋੜੀ ਸੀ, ਉਦੋਂ ਵੀ ਚੌਧਰ ਸੀ,
ਹੂੰ। ਹੂੰ, ਕਈਆਂ ਦੀ ਸਾਇਲੈਂਟਲੀ ਵੀ ਚੱਲਦੀ ਹੁੰਦੀ ਹੈ ਨਾ।
ਕੈਪਟਨ ਸਰਕਾਰ 'ਚ ਵੀ ਚੌਧਰ, ਉਹ ਪਟਿਆਲੇ ਦਾ ਥੰਮ ਡਿੱਗਿਆ ਇਹਨਾਂ ਨੇ।
ਜੀ।
ਫਿਰ PCA ਹਾਸਲ ਕੀਤੀ, ਪੰਜਾਬ ਕ੍ਰਿਕਟ ਐਸੋਸੀਏਸ਼ਨ ਗੁਪਤਾ ਜੀ ਕੋਲ ਗਈ, ਗੁਪਤਾ ਜੀ ਟੀਮ ਨੇ ਉਹ ਚਲਾਈ।
ਹੂੰ।
ਤੇ ਤੁਸੀਂ ਇੱਕ ਚੀਜ਼ ਦੇਖੋ ਅੱਗੇ ਜਾ ਕੇ ਸਾਹਿਬ ਕਿ ਇਸ ਸਰਕਾਰ ਦੇ ਵਿੱਚ ਵੀ ਇਹਨਾਂ ਦੇ ਕੋਲ ਚਲੋ ਅਹੁਦੇਦਾਰੀ ਤੇ ਪਹਿਲਾਂ ਸੀ, ਪਰੰਤੂ ਰਾਜ ਸਭਾ ਦੀ ਦੌੜ 'ਚ ਜਿੱਥੇ ਲੁਧਿਆਣੇ ਦਾ ਕਾਰੋਬਾਰੀ ਪਹਿਲਾਂ ਹੀ ਦਾਅਵੇਦਾਰੀ ਰੱਖ ਰਿਹਾ ਸੀ, ਫਿਰ ਸਰ ਜੇ ਦਮ ਦਿਖਾਇਆ ਤੇ ਇਹਦਾ ਮਤਲਬ ਕਿ ਕੁਝ ਨਾ ਕੁਝ ਤੇ ਹੈ ਨਾ, ਕੁਝ ਨਾ ਕੁਝ ਤੇ ਹੈ।
ਹੂੰ। ਜੀ। ਜੀ। ਹੂੰ।
ਸੋ ਇਹਨਾਂ ਦੇ ਕੋਲ ਹਰ ਚੀਜ਼ ਮੁਅੱਸਰ ਹੈ, ਮੌਜੂਦ ਹੈ। ਤਾਂ ਗੱਲ ਸਾਧਨਾ ਤੇ ਜਦੋਂ ਆ ਕੇ ਟਿਕਦੀ ਆ ਤਾਂ ਫਿਰ ਰਾਜ ਸਭਾ ਕੋਈ ਦੂਰ ਥੋੜੀ ਆ।
ਜੀ। ਹਾਂ, ਬਿਲਕੁਲ।
ਹੁਣ ਇਹਨਾਂ ਦੀ ਤੁਸੀਂ ਡੋਨੇਸ਼ਨ ਲਿਸਟ ਚੱਕ ਕੇ ਦੇਖ ਲਓ, ਇਹ ਹਰੇਕ ਪਾਰਟੀ ਨੂੰ ਡੋਨੇਸ਼ਨ ਦਿੰਦੇ ਨੇ। ਟਰਾਈਡੈਂਟ ਗਰੁੱਪ ਦੀ ਤੁਸੀਂ ਡੋਨੇਸ਼ਨ ਚਾਰਟ ਨੂੰ ਚੱਕ ਕੇ ਦੇਖ ਲਓ, ਮੇਰੇ ਕੋਲ ਹੈਗਾ ਫੋਨ ਦੇ ਵਿੱਚ, ਤਾਂ ਮਤਲਬ ਕਿ ਇਹ ਤੇ ਭਾਜਪਾ ਨੂੰ ਵੀ ਦਿੰਦੇ ਨੇ ਡੋਨੇਸ਼ਨ, ਸਾਰੇ ਪਾਸੇ ਆ ਸਾਹਿਬ।
ਹਾਂਜੀ। ਹੂੰ ਹੂੰ। ਜੀ, ਮਤਲਬ ਸਾਰੇ ਪਾਸੇ, ਸਾਰੇ ਪਾਸੇ ਗੁੱਡ ਹੈ ਕਹ ਲਓ।
ਤੋ ਗੱਲ ਇਹ ਆ ਕਿ ਦੂਜੀ ਚੀਜ਼ ਕਿ ਆਮ ਆਦਮੀ ਪਾਰਟੀ ਵਾਸਤੇ ਇੱਕ ਚੀਜ਼ ਜਿਹੜੀ ਹੈ ਨਾ,
ਹੂੰ।
ਉਹ ਥੋੜੀ ਜੀ ਹੁਣ ਦੂਜੇ ਪੱਖ ਤੋਂ ਵੀ ਵਿਚਾਰਨ ਵਾਲੀ ਆ ਕਿ ਇੱਕ ਤੇ ਉਹ ਦਿੱਲੀ ਵਾਲਾ ਬੰਦਾ ਨਹੀਂ ਸੀ ਰਾਜ ਸਭਾ 'ਚ ਭੇਜ ਸਕਦੇ,
ਜੀ। ਹੂੰ ਹੂੰ
ਕਿਉਂਕਿ ਤਰਨ ਤਾਰਨ 'ਚ ਜਿਹੜੀ ਪਿਛਲੀ ਰੈਲੀ ਹੋਈ ਆ, ਦੱਸਦੇ ਆ ਕਿ ਹੋਰਡਿੰਗਸ ਵਗੈਰਾ ਜਿਹੜੇ ਸੀ ਨਾ, ਉਹਦੇ 'ਚ ਦਿੱਲੀ ਵਾਲਿਆਂ ਦੀਆਂ ਫੋਟੋਆਂ ਲਗਭਗ ਗਾਇਬ ਸੀ।
ਜੀ, ਮਤਲਬ ਇਹ ਵੀ ਇੱਕ ਤਰੀਕਾ ਹੀ ਕਹਿ ਲਓ ਮੌਕੇ ਦਾ।
ਹਾਂਜੀ, ਹਾਂ ਬਿਲਕੁਲ। ਤੇ ਇਹਦੇ ਬਾਰੇ ਦੇਖੋ, ਸਾਡੇ ਉਸਤਾਦ ਲੋਕ ਹੈਗੇ ਆ, ਪੱਤਰਕਾਰਾਂ ਦੇ ਵੀ ਹੁੰਦੇ ਆ।
ਹੂੰ
ਸਾਡੇ ਸੰਧੂ ਸਾਹਿਬ ਬਰਨਾਲੇ ਤੋਂ, ਉਹਨਾਂ ਨੇ ਅੱਜ ਮੈਨੂੰ ਇੱਕ ਆਪਣੀ ਸਟੋਰੀ ਦੀ ਕਟਿੰਗ ਵੀ ਭੇਜੀ।
ਹੂੰ
ਉਹਨਾਂ ਦੇ ਅਨੁਸਾਰ ਉਹਨਾਂ ਦਾ ਦਾਅਵਾ ਹੈ ਕਿ ਪਿਛਲੇ ਦਿਨੀ ਤੁਹਾਨੂੰ ਯਾਦ ਹੋਣਾ ਆਪਾਂ ਇੱਕ ਖਬਰ ਕੀਤੀ ਸੀ ਕਿ ਇਹਨਾਂ ਨੇ ਬਹੁਤ ਵੱਡੀ ਟੀਮ ਸਰਵੇਖਣ ਵਾਸਤੇ ਹਾਇਰ ਕੀਤੀ ਹੈ, ਸ਼ਾਇਦ 600-700 ਬੰਦਾ ਉਹਦੇ 'ਚ।
ਜੀ। ਹੂੰ, ਬਿਲਕੁਲ ਕੀਤੀ ਸੀ।
ਇਹਨਾਂ ਨੇ ਉਸੇ ਚੀਜ਼ ਨੂੰ ਆਧਾਰ ਬਣਾਇਆ ਕਿ ਪਿਛਲੇ ਦਿਨੀ ਇੱਕ ਸਰਵੇਖਣ ਹੋਇਆ ਆਮ ਆਦਮੀ ਪਾਰਟੀ ਦਾ ਅੰਦਰੂਨੀ ਸਰਵੇਖਣ, ਤੇ ਉਹਦੇ ਵਿੱਚ ਚਲੋ ਮੈਂ ਹੁਣ ਉਸ ਫਿਗਰ ਨੂੰ ਤਾਂ ਕੀ ਕੋਟ ਕਰਾਂ, ਉਹਨਾਂ ਨੇ ਤੇ ਬੇਹੱਦ ਮਤਲਬ ਕਿ ਦਰਜਨ ਦੇ ਕਰੀਬ, ਇਹਦੇ ਤੋਂ 10-20 ਦੇ ਦਰਮਿਆਨ ਹੀ ਸੀਟਾਂ ਦਿਖਾਈਆਂ ਨੇ।
ਜੀ ਜੀ। ਹੂੰ
ਚਲੋ ਉਹਨਾਂ ਨੂੰ ਕੋਟ ਕਰਕੇ ਕਹਿ ਰਿਹਾ ਕਿ ਉਸ ਸਰਵੇਖਣ ਨੇ ਇਹਨਾਂ ਨੂੰ ਹਿਲਾ ਕੇ ਰੱਖਤਾ ਸਾਹਿਬ, ਹਿਲਾ ਕੇ ਰੱਖਤਾ।
ਜੀ, ਹੂੰ
ਸੋ ਇਸ ਕਰਕੇ ਦਿੱਲੀ ਵਾਲਾ ਤੇ ਕੋਈ ਗੁਣਾ ਪੈਂਦਾ ਪਹਿਲਾਂ ਹੀ ਨਹੀਂ ਸੀ ਲੱਗਦਾ ਕਿ ਬਈ ਵਿਰੋਧ ਬਹੁਤ ਸੀ, ਕੇਜਰੀਵਾਲ ਸਾਹਿਬ ਨੂੰ ਸਪਸ਼ਟ ਕਰਨਾ ਪਿਆ ਕਿ ਮੈਂ ਰਾਜ ਸਭਾ ਲਈ ਨਹੀਂ ਜਾ ਰਿਹਾ। ਫਿਰ ਸਿਸੋਦੀਆ ਸਾਹਿਬ ਕੋਲ ਪੰਜਾਬ ਇੰਚਾਰਜ ਦੀ ਜ਼ਿੰਮੇਵਾਰੀ ਸੀ।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਐਤਕੀ ਬਾਹਰੀ ਤੇ ਨਹੀਂ, ਉਹ ਮਜਬੂਰੀ ਸੀ, ਕਿਉਂਕਿ ਅੰਦਰੂਨੀ ਸਰਵੇਖਣ ਦਾ ਦਾਅਵਾ ਕੀਤਾ ਜਾ ਰਿਹਾ ਕਿ ਉਹਨੇ ਸ਼ੀਸ਼ਾ ਦਿਖਾ ਦਿੱਤਾ ਹੈ, ਪਰ ਬਾਜੀ ਕਾਰੋਬਾਰੀ ਨੇ ਮਾਰੀ ਹੈ।
ਹੂੰ
ਤੇ ਕਾਰੋਬਾਰੀ ਕਿਉਂ ਬਾਜੀ ਮਾਰਦੀ ਹੈ, ਮੈਂ ਤੁਹਾਨੂੰ ਦੱਸ ਹੀ ਦਿੱਤਾ।
ਜੀ। ਹੂੰ
ਉਹ ਇੱਕ ਨਾ ਫਿਲਮ ਸੀ, ਮਨੀ ਹੈ ਤਾਂ ਹਨੀ ਹੈ, ਹੈਗੀ ਸੀ ਨਾ ਫਿਲਮ ਮਨੀ ਹੈ ਤਾਂ ਹਨੀ ਹੈ, ਬਸ ਇਹੀ ਸਿਸਟਮ ਹੈ ਜੀ।
ਹੂੰ, ਬਿਲਕੁਲ, ਮਨੀ ਹੈ ਤਾਂ ਹਨੀ ਹੈ ਜੀ। ਹਾਂ, ਬਿਲਕੁਲ। ਹੂੰ, ਬਿਲਕੁਲ ਜੀ। ਇੱਕ ਮਿੱਤਰ ਕੰਗ ਸਰੀ ਵਾਲਾ ਬਾਈ ਜੀ ਕਹਿ ਰਹੇ ਕਿ 20 ਕਰੋੜ ਫੰਡ ਦਿੱਤਾ ਕਹਿੰਦੇ ਉਹਨਾਂ ਨੇ ਰੰਗਲੇ ਪੰਜਾਬ ਦੇ ਵਿੱਚ, ਇਹ ਇਹਨਾਂ ਦਾ ਦਾਅਵਾ ਹੈ ਜੀ, ਕਮੈਂਟ ਆਪਾਂ ਪੜ੍ਹ ਰਹੇ ਹਾਂ ਇਹਨਾਂ ਦਾ। ਤੇ ਮਨਿੰਦਰ ਜੀ ਕਹਿ ਰਹੇ ਨੇ ਕੀ ਪਤਾ ਕਹਿੰਦੇ ਟਰਾਈਡੈਂਟ ਤੇ ਜਿਹੜੇ ਸ਼ੇਅਰ ਹੈ ਉਹ ਅੱਗੇ ਤੁਰ ਪੈਣ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਚੋਣ ਕਮਿਸ਼ਨਰ ਐਲਾਨ ਕਰ ਰਿਹਾ ਜੀ ਬਿਹਾਰ ਚੋਣਾਂ ਦਾ। ਤੇ ਹਾਂ, ਵੀ ਆਪਾਂ ਤਾਂ ਚੋਣਾਂ ਹੀ ਵੇਖ ਰਹੇ ਹਾਂ ਜਦੋਂ ਦੇ ਆਏ ਹਾਂ, ਮੈਂ ਤਾਂ ਜਦੋਂ ਦਾ ਆਇਆ ਜੀ ਚੋਣਾਂ ਹੀ ਵੇਖ ਰਿਹਾ
ਆਉਣ ਦਿਓ, ਆਉਣ ਦਿਓ, ਕੋਈ ਗੱਲ ਨਹੀਂ। ਹਾਂ ਜੀ, ਹਾਂ ਜੀ, ਹਾਂ ਜੀ। ਸੋਹਣਾ। ਇਹ ਫਿਰ ਭਾਰਤ ਦਾ ਪੋਲਿਟਿਕਸ ਦਾ ਜਿਹੜਾ ਨਿਜ਼ਾਮ ਹੈ ਉਹ ਇਸੇ ਤਰ੍ਹਾਂ ਹੀ ਚੱਲਦਾ, ਤੁਹਾਨੂੰ ਪਤਾ ਹੀ ਆ।
ਜੀ।
ਇੱਕ ਆਈ ਤੇ ਇੱਕ ਚੋਣ ਗਈ।
ਹੂੰ, ਖੈਰ ਜੋਰਾਵਰ ਢਿੱਲੋਂ ਜੀ ਕਹਿ ਰਹੇ ਇਸ ਦਾ ਮਤਲਬ ਇਹ ਹੈ ਕਿ ਸਿਆਸਤ ਉੱਤੇ ਪੈਸਾ ਭਾਰੀ ਹੈ ਜੀ, ਇਹਦੇ ਤੋਂ ਆਪਾਂ ਮੁਨਕਰ ਹੋ ਨਹੀਂ ਸਕਦੇ।